ਅੱਜ ਆਮ ਆਦਮੀ ਪਾਰਟੀ ਵੱਲੋਂ
ਕੱਟ ਲਾ ਕੇ ਰੋਲ ਕਰਤਾ।
ਨੋਮੀਨੇਸ਼ਨ ਪੇਪਰ ਫਾਈਲ ਕੀਤੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਹਰਪਾਲ ਸਿੰਘ ਚੀਮਾ ਜੀ, ਖਜ਼ਾਨਾ ਮੰਤਰੀ ਪੰਜਾਬ ਸਰਕਾਰ, ਉਹ ਵਿਸ਼ੇਸ਼ ਤੌਰ ਤੇ ਆਏ, ਉਹਨਾਂ ਦਾ ਸਵਾਗਤ। ਬਾਕੀ ਸਾਡੇ ਮੰਤਰੀ ਜੀ, ਐਮਐਲਏ ਸਾਹਿਬਾਨ ਔਰ ਵੱਡੀ ਗਿਣਤੀ 'ਚ ਰੋਡ ਸ਼ੋਅ 'ਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਤੇ ਵੋਟਰਸ ਬਹੁਤ ਵੱਡੀ ਗਿਣਤੀ ਵਿੱਚ ਜੋਸ਼ੋ ਖਰੋਸ਼ ਨਾਲ ਆਏ। ਇਹੀ ਤਾਕਤ ਹੈ ਆਮ ਆਦਮੀ ਪਾਰਟੀ। ਆਮ ਪਰਿਵਾਰਾਂ ਦੇ ਬੱਚੇ ਇਸ ਦੇਸ਼ ਵਿੱਚ ਸਿਆਸਤ ਵਿੱਚ ਹਿੱਸਾ ਲੈਣ ਲੱਗੇ ਤੇ ਇਹ ਪਾਰਟੀ ਆਮ ਲੋਕਾਂ ਨੇ ਬਣਾਈ ਹੈ ਤੇ ਆਮ ਲੋਕਾਂ ਵਾਸਤੇ ਬਣਾਈ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਧੰਨਵਾਦ ਵੀ ਕਰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੈਨੂੰ ਇਸ ਹਲਕੇ ਤੋਂ ਟਿਕਟ ਦੇ ਕੇ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਚੰਗੇ ਤਰੀਕੇ ਨਾਲ, ਮਿਹਨਤ ਨਾਲ ਅਸੀਂ ਕੰਪੇਨ ਕਰਾਂਗੇ, ਪਿੰਡਾਂ 'ਚ ਜਾਵਾਂਗੇ, ਸ਼ੁਰੂ ਵੀ ਕੀਤਾ ਜਾਣਾ ਔਰ ਇਹ ਸੀਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ, ਤਾਂ ਕਿ ਕੇਂਦਰ 'ਚ ਜਾ ਕੇ ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ, ਗਰੀਬ ਲੋਕਾਂ ਲਈ, ਕਿਸਾਨਾਂ ਲਈ, ਦੁਕਾਨਦਾਰਾਂ ਲਈ, ਵਪਾਰੀਆਂ ਲਈ ਪੰਜਾਬ ਦਾ ਪੱਖ ਅਸੀਂ ਦਿੱਲੀ 'ਚ ਰੱਖ ਸਕੀਏ। ਬੇਰੁਜ਼ਗਾਰੀ ਲਈ, ਕਿਉਂਕਿ ਪ੍ਰਾਈਵੇਟਾਈਜੇਸ਼ਨ ਕਰਕੇ, ਨਿੱਜੀਕਰਨ ਕਰਕੇ ਪੰਜਾਬ ਨੂੰ ਇਹਦਾ ਬਹੁਤ ਨੁਕਸਾਨ ਹੋਇਆ। ਵੱਡੇ ਵੱਡੇ ਮਹਿਕਮੇ ਜਿਹੜੇ ਆ ਉਹ ਨਿੱਜੀ ਹੱਥਾਂ 'ਚ ਦੇ ਦਿੱਤੇ ਗਏ, ਜਿਨ੍ਹਾਂ ਵਿੱਚ ਟੈਲੀਕਾਮ, ਜਿਨ੍ਹਾਂ 'ਚ ਰੇਲਵੇ, ਜਿਨ੍ਹਾਂ ਵਿੱਚ ਬੈਂਕਿੰਗ, ਜਿਨ੍ਹਾਂ ਵਿੱਚ ਇੰਸ਼ੋਰੈਂਸ। ਉਹਦੇ ਨਾਲ ਹੁਣ ਜਿਹੜੇ ਪੜ੍ਹੇ ਲਿਖੇ ਬੱਚੇ ਸਾਡੇ ਪੰਜਾਬ ਦੇ, ਉਹਨਾਂ ਦਾ ਪ੍ਰਾਈਵੇਟ ਸੈਕਟਰ 'ਚ ਜਿਹੜਾ ਸ਼ੋਸ਼ਣ ਵੀ ਹੁੰਦਾ। ਸੋ ਉਹਦੇ ਵਾਸਤੇ ਅਸੀਂ ਆਵਾਜ਼ ਬੁਲੰਦ ਕਰਾਂਗੇ। ਦੂਸਰੀ ਗੱਲ, 37 ਸਾਲ ਪਹਿਲਾਂ ਦੁਆਬੇ 'ਚ, ਜਲੰਧਰ 'ਚ ਇੱਕ ਪ੍ਰੋਜੈਕਟ ਆਇਆ ਸੀ, ਜਿਹਦੇ ਆਰਸੀਐਫ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਹਜ਼ਾਰਾਂ ਲੋਕਾਂ ਨੂੰ, ਇਲਾਕੇ ਦੇ ਨੂੰ ਨੌਕਰੀ ਮਿਲੀ ਸੀ। ਲੇਕਿਨ ਉਸ ਤੋਂ ਬਾਅਦ ਕੋਈ ਪ੍ਰੋਜੈਕਟ ਨਹੀਂ ਕੇਂਦਰ ਨੇ ਦਿੱਤਾ। ਕੇਂਦਰ 'ਚ ਕਾਂਗਰਸ ਵੀ ਰਹੀ ਲੰਬਾ ਸਮਾਂ, ਬੀਜੇਪੀ ਨੂੰ ਵੀ 10 ਸਾਲ ਹੋ ਗਏ। ਪੰਜਾਬ ਨੂੰ ਜਾਂ ਜਲੰਧਰ ਨੂੰ ਕੋਈ ਵੱਡਾ ਪ੍ਰੋਜੈਕਟ ਨਹੀਂ ਦਿੱਤਾ, ਬਲਕਿ ਉਹ ਆਰਸੀਐਫ ਵਿੱਚ ਵੀ ਨਿੱਜੀਕਰਨ ਬਹੁਤ ਵੱਡੇ ਪੱਧਰ ਤੇ ਹੋ ਗਿਆ। ਸੋ ਐਜੂਕੇਸ਼ਨ ਲਈ, ਨੌਕਰੀ ਲਈ, ਹੈਲਥ ਸੇਵਾਵਾਂ ਲਈ, ਪੰਜਾਬ ਦੀ ਏਕਤਾ ਅਖੰਡਤਾ, ਦੇਸ਼ ਦੀ ਏਕਤਾ ਅਖੰਡਤਾ ਲਈ, ਪੰਜਾਬ ਦੀ ਖੁਸ਼ਹਾਲੀ ਵਾਸਤੇ ਅਸੀਂ ਕੰਮ ਕਰਾਂਗੇ, ਦਿਨ ਰਾਤ ਮਿਹਨਤ ਕਰਾਂਗੇ। ਜਲੰਧਰ ਦਾ ਮੈਂ ਰਹਿਣ ਵਾਲਾ, ਮੇਰੀ ਜਨਮ ਭੂਮੀ, ਮੇਰੀ ਕਰਮ ਭੂਮੀ ਜਲੰਧਰ ਹੈ। ਇੱਥੇ ਹੀ ਮੇਰੇ ਪਿਛਲੇ 25-30 ਸਾਲ ਕਾਲਜ ਤੋਂ ਲੈ ਕੇ ਇੱਥੇ ਹੀ ਮੈਂ ਸੇਵਾ ਨਿਭਾਈ ਆ ਤੇ ਇੱਥੇ ਹੀ ਸੇਵਾ ਨਿਭਾਵਾਂਗਾ ਇਮਾਨਦਾਰੀ ਨਾਲ, ਮਿਹਨਤ ਨਾਲ ਤੇ ਸਾਰੇ ਲੋਕਾਂ ਦੀ ਸੇਵਾ ਕਰਾਂਗਾ।